ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Brown Kudi ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Brown Kudi ਨੂੰ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਜਿਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਮਿਲਦਾ ਹੈ ਤੇ ਉੱਥੇ ਹੀ ਅੱਜ ਕੱਲ੍ਹ ਉਹ ਬਹੁਤ ਜ਼ਿਆਦਾ ਵਾਇਰਲ ਰਹਿੰਦੀ ਹੈਗੀ। ਕੁੜੀ ਨੂੰ ਇੱਕ ਵਾਰ ਸਵਾਲ ਪੁੱਛਿਆ ਗਿਆ ਸੀਗਾ ਪੋਡਕਾਸਟ ਦੇ ਵਿੱਚ ਕਿ ਤੁਸੀਂ ਆਪਣਾ ਵਿਆਹ ਬਾਰੇ ਕੀ ਸੋਚਦੇ ਹੋ? Brown Kudi ਨੇ ਦੱਸਿਆ ਸੀਗਾ ਕਿ ਮੇਰਾ ਮੁੰਡਾ ਵੀ ਕਾਫੀ ਹੁਣ ਤਾਂ ਵੱਡਾ ਹੋ ਚੁੱਕਿਆ ਹੈਗਾ, ਬਾਕੀ ਮੇਰਾ ਕੰਮਕਾਰ ਸੈੱਟ ਹੈਗਾ ਤੇ ਮੈਂ ਹੁਣ ਵਿਆਹ ਨਹੀਂ ਕਰਵਾਉਣਾ, ਹਲੇ ਤਾਂ ਮੈਂ ਆਪਣਾ ਬਿਜ਼ਨਸ ਬਹੁਤ ਜ਼ਿਆਦਾ ਵੱਡਾ ਕਰਨਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Brown Kudi ਆਪਣੇ ਹਲ ਵਗੈਰਾ ਬਣਾਉਂਦੀ ਹੈ, ਟਰੈਕਟਰਾਂ ਦਾ ਸਮਾਨ ਬਣਾਉਂਦੀ ਹੈ, ਜੋ ਕਿ ਹੁਣ ਬਾਹਰੇ ਵੀ ਜਾਣ ਲੱਗ ਗਿਆ ਹੈ, ਜਿਸ ਕਰਕੇ Brown Kudi ਦਾ ਕਾਰੋਬਾਰ ਬਹੁਤ ਜ਼ਿਆਦਾ ਵੱਡਾ ਹੋ ਚੁੱਕਿਆ ਹੈਗਾ। ਇਹੀ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਨੈਪਚੈਟ ਦੇ ਉੱਤੇ Brown Kudi ਨੇ ਆਸਕ your question ਲਾਇਆ ਸੀ ਤੇ ਉੱਥੇ ਹੀ ਆਸਕ your question ਦੇ ਵਿੱਚ Brown Kudi ਨੂੰ ਇੱਕ ਸਵਾਲ ਪੁੱਛਿਆ ਗਿਆ ਸੀਗਾ ਕਿ ਤੁਸੀਂ ਵਿਆਹ ਬਾਰੇ ਕੀ ਸੋਚਦੇ ਹੋ?
ਬਰਾਊਨ
Kudi ਨੇ ਕਿਹਾ ਸੀਗਾ ਜਦੋਂ ਮਨ ਕੀਤਾ ਕਰਵਾ ਲਾਂਗੇ, ਪਰ ਹਾਲੇ ਤਾਂ ਮੈਂ ਆਪਣਾ ਕਾਰੋਬਾਰ, ਆਪਣਾ ਬਿਜ਼ਨਸ ਬਹੁਤ ਵੱਡਾ ਕਰਨਾ ਗਾ। ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਦੀ ਸਭ ਤੋਂ ਪਹਿਲੀ ਲਾਈਨ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਦਿਲ ਕੀਤਾ ਕਰਵਾ ਸਕਦੇ ਹਾਂ।
ਇਸ ਲਾਈਨ
ਬਾਕੀ ਦੇਖਦੇ ਹਾਂ ਕਿ ਆਪਾਂ ਜਦੋਂ ਵੀ Brown Kudi ਦਾ ਮਨ ਕਰੂਗਾ ਤਾਂ ਉਹ ਵਿਆਹ ਕਰਵਾ ਸਕਦੇ ਨੇਗੇ।
ਕਿਉਂਕਿ ਲੋਕ
ਲੋਕਾਂ ਦਾ ਜ਼ਿਆਦਾਤਰ ਉਹਨਾਂ ਨੂੰ ਇਹ ਕਮੈਂਟ ਕੀਤਾ ਜਾਂਦਾ ਸੀਗਾ ਕਿ ਤੁਸੀਂ ਵਿਆਹ ਕਰਵਾ ਲਓ, ਬਹੁਤ ਛੋਟੀ ਉਮਰ ਆ ਹਾਲੇ ਤੁਹਾਡੀ, ਤੁਸੀਂ ਵਿਆਹ ਕਰਵਾ ਲੈਣਾ ਚਾਹੀਦਾ ਹੈ। ਬਾਕੀ ਅੱਜ ਕੱਲ੍ਹ Brown Kudi ਬਹੁਤ ਜ਼ਿਆਦਾ ਵਾਇਰਲ, ਉਹਨਾਂ ਦਾ ਕਾਰੋਬਾਰ ਬਹੁਤ ਤਕੜਾ ਹੋ ਚੁੱਕਿਆ ਹੈਗਾ, ਹਰ ਇੱਕ ਬੰਦਾ ਉਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੀ ਹੈ।
ਕੀ ਤੁਹਾਡਾ।
ਕੀ ਵਿਚਾਰ ਆ ਕਿ Brown Kudi ਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ ਜਾਂ ਨਹੀਂ? ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।